ਅਜਿਹਾ ਮੇਲਾ ਜਿੱਥੇ ਲੱਗਦੀ ਹੈ ਸ਼ਰੇਆਮ ਔਰਤਾਂ ਦੀ ਮੰਡੀ। ਹਾਂਜੀ ਦੋਸਤੋ, ਆਜੋ ਅੱਜ ਤੁਹਾਨੂੰ ਇੱਕ ਅਜਿਹਾ ਮੇਲਾ ਦਿਖਾਉਣ ਲੱਗੇ ਹਾਂ ਜਿੱਥੇ ਔਰਤਾਂ ਦੀ ਮੰਡੀ ਸ਼ਰੇਆਮ ਲੱਗਦੀ ਹੈ ਅਤੇ ਲੋਕ ਦੇਖਣ ਵੀ ਜਾਂਦੇ ਨੇ। ਦੋਸਤੋ, ਵੈਸੇ ਤਾਂ ਕੋਈ ਵੀ ਧਾਰਮਿਕ ਸਥਾਨ ਹੋਵੇ, ਕਿਤੇ ਵੀ ਧਾਰਮਿਕ ਸਥਾਨ ਦੇ ਉੱਤੇ, ਚਾਹੇ ਕੋਈ ਮੰਦਿਰ ਹੋਵੇ, ਮਸਜਿਦ ਹੋਵੇ, ਚਾਹੇ ਗੁਰਦੁਆਰਾ ਸਾਹਿਬ ਹੋਵੇ, ਉੱਥੇ ਜੋ ਵੀ ਮੇਲਾ ਲੱਗਦਾ ਹੈ ਉਹ ਧਾਰਮਿਕ ਆਸਥਾ ਦੇ ਨਾਲ ਲੋਕਾਂ ਦੇ ਨਾਲ ਜੁੜਿਆ ਹੁੰਦਾ ਹੈ। ਲੋਕਾਂ ਦੀ ਉਹਦੇ ਵਿੱਚ ਧਾਰਮਿਕ ਆਸਥਾ ਹੁੰਦੀ ਹੈ। ਹਾਂ, ਮੇਲਿਆਂ ਦੇ ਵਿੱਚ ਖਿਡੌਣੇ, ਬੱਚਿਆਂ ਲਈ ਖਿਡੌਣੇ ਜਾਂ ਝੂਲੇ ਵਗੈਰਾ ਬਹੁਤ ਕੁਝ ਹੁੰਦਾ ਹੈ, ਪਰ ਉੱਥੇ ਹੀ ਲੋਕਾਂ ਦੀ ਇੱਕ ਧਾਰਮਿਕ ਆਸਥਾ ਵੀ ਹੁੰਦੀ ਹੈ ਅਤੇ ਉੱਥੇ ਕੰਜਰਪੁਣਾ ਨਾ ਹੋਵੇ, ਇਸ ਗੱਲ ਦਾ ਵੀ ਖਿਆਲ ਰੱਖਿਆ ਜਾਂਦਾ ਹੈ। ਇਹ ਕੰਮ ਪਹਿਲਾਂ ਤਾਂ ਬਹੁਤ ਥਾਵੇਂ, ਬਹੁਤ ਹੀ ਮੇਲਿਆਂ ਦੇ ਵਿੱਚ ਇਹ ਕੰਮ ਚੱਲਦਾ ਸੀ, ਪਰ ਹੁਣ ਬਹੁਤ ਮੇਲਿਆਂ ਦੇ ਵਿੱਚੋਂ, ਬਹੁਤ ਕੀ ਬਹੁਤ ਸਾਰੇ ਮੇਲਿਆਂ ਦੇ ਵਿੱਚੋਂ ਇਹ ਕੰਮ ਖਤਮ ਕਰ ਦਿੱਤਾ। ਪਰ ਹੁਣ ਵੀ ਇੱਕ ਅਜਿਹਾ ਮੇਲਾ ਹੈਗਾ ਜਿੱਥੇ ਇਹ ਕੰਮ ਬਿਲਕੁਲ ਸ਼ਰੇਆਮ ਚੱਲਦਾ ਹੈ। ਤਾਂ ਦੋਸਤੋ, ਅੱਜ ਆਏ ਆਪਾਂ ਗੁੱਗਾ ਮੈੜੀ। ਇਹ ਗੁੱਗਾ ਮੈੜੀ ਜਿਹੜੀ ਸਾਈਡ ਚੰਡੋਲਾਂ ਨੇ, ਤੁਸੀਂ ਦੇਖ ਵੀ ਰਹੇ ਹੋ ਸਾਹਮਣੇ, ਜਿਹੜੀ ਸਾਈਡ ਚੰਡੋਲਾਂ ਨੇ ਉਸ ਸਾਈਡ ਇਹ ਜਿਹੜੇ ਇਹਨੂੰ ਆਰਕੈਸਟਰਾ ਦਾ ਰੂਪ ਦੱਸਿਆ ਜਾਂਦਾ ਜਾਂ ਇਸ ਤਰ੍ਹਾਂ ਦੀ ਗੱਲਬਾਤ, ਪਰ ਅਸਲ ਦੇ ਵਿੱਚ ਇਹ ਆਰਕੈਸਟਰਾ ਜਾਂ ਗਿੱਧਾ ਭੰਗੜਾ ਜਾਂ ਫਿਰ ਸੱਭਿਆਚਾਰਕ ਪ੍ਰੋਗਰਾਮ ਤੋਂ ਕਿਤੇ ਉੱਤੇ ਹੁੰਦਾ ਹੈ। ਆਜੋ ਤੁਹਾਨੂੰ ਦਿਖਾਉਂਦੇ ਹਾਂ। ਇੱਕ ਉਹ ਜਾਲ ਵਿਛਾਉਂਦੇ ਨੇ, ਇੱਕ ਜਾਲ ਦੀ ਤਰ੍ਹਾਂ ਕੰਮ ਕਰਦੇ ਨੇ, ਇੱਕ ਜਾਲ ਵਿਛਾਇਆ ਜਾਂਦਾ ਹੈ। ਉਹ ਦੋਸਤੋ, ਇਹਨਾਂ ਨੂੰ ਜਿਹੜਾ ਟੈਂਟ ਦੇ ਨਾਲ ਚਾਰੋਂ ਤਰਫ ਟੈਂਟ ਲਾ ਕੇ ਇਸ ਤਰ੍ਹਾਂ ਲੁਕੋਇਆ ਜਾਂਦਾ ਹੈ। ਇਸ ਤਰ੍ਹਾਂ ਲੁਕੋ ਕੇ ਉਸ ਤੋਂ ਬਾਅਦ ਪਰਦਾ ਖੋਲ੍ਹਿਆ ਵੀ ਜਾਂਦਾ ਹੈ। ਆਹ ਦੇਖ ਰਹੇ ਹੋ ਤੁਸੀਂ, ਜਿਵੇਂ ਆਹ ਦੋ ਬਜ਼ੁਰਗ ਨੇ, ਦੇਖੋ, ਇੱਕ ਬਜ਼ੁਰਗ ਤਾਂ ਥੱਲੇ ਬਹਿ ਕੇ ਵੀ ਦੇਖਣ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸੇ ਤਰ੍ਹਾਂ ਦਿਖ ਜਾਵੇ। ਸਾਹਮਣੇ ਜਿੱਥੇ ਇਹ ਬਜ਼ੁਰਗ ਦੂਜਾ ਖੜ੍ਹਾ ਹੈ, ਉੱਥੇ ਪਰਦਾ ਸਾਈਡ ਤੇ ਹੋਊਗਾ। ਦੇਖੋ ਕਿਸ ਤਰ੍ਹਾਂ ਹਨਾ, ਇੱਥੋਂ ਸਾਈਡ ਤੇ ਹੋਊਗਾ ਪਰਦਾ ਤੇ ਉਹ ਬੰਦਾ ਆ ਵੀ ਗਿਆ ਸ਼ਾਇਦ, ਹੁਣ ਪਰਦਾ ਸਾਈਡ ਤੇ ਕਰੂਗਾ। ਚਲੋ ਜੀ, ਉਹਨੇ ਸਾਈਡ ਤੇ ਪਰਦਾ ਕਰਤਾ ਤੇ ਹੁਣ ਇੱਥੋਂ ਦੀ ਇਹ ਦੇਖਣਗੇ। ਇਹ ਕੁਝ ਕੁ ਸੈਕਿੰਡ ਵਾਸਤੇ ਪਰਦਾ ਸਾਈਡ ਤੇ ਕੀਤਾ ਗਿਆ ਹੈ, ਕੁਝ ਕੁ ਸੈਕਿੰਡ ਦਿਖਾਇਆ ਜਾਊਗਾ ਤੇ ਉਸ ਤੋਂ ਬਾਅਦ ਇਹ ਪਰਦੇ ਨੂੰ ਬੰਦ ਕਰ ਦਿੱਤਾ ਜਾਊਗਾ। ਅਤੇ ਕੱਪੜੇ ਵੀ ਐਸੇ ਤਰ੍ਹਾਂ ਦੇ ਹੁੰਦੇ ਨੇ, ਅੱਗੇ ਇਸ਼ਾਰੇ ਵੀ ਐਸੇ ਤਰ੍ਹਾਂ ਦੇ ਹੁੰਦੇ ਨੇ ਕਿ ਲੋਕਾਂ ਨੂੰ ਜਿਹੜਾ ਭਰਮਾਇਆ ਜਾ ਸਕੇ, ਲੋਕਾਂ ਨੂੰ ਪਿੱਛੇ ਲਾਇਆ ਜਾ ਸਕੇ। ਅਤੇ ਉਸ ਤੋਂ ਬਾਅਦ ਜਿਹੜਾ ਪਰਦਾ ਬੰਦ ਕਰ ਦਿੱਤਾ ਜਾਊਗਾ ਕਿ ਹੁਣ ਭਾਈ ਤੁਸੀਂ ਇੰਨਾ ਕੁ ਤਾਂ ਪ੍ਰੋਗਰਾਮ ਦੇਖ ਲਿਆ, ਜੇ ਪੂਰਾ ਰੰਗਾ ਰੰਗ ਦੇਖਣਾ ਤਾਂ ਤੁਸੀਂ ਆਓ, 50 ਰੁਪਏ ਜਾਂ 100 ਰੁਪਏ ਜਿੰਨੀ ਵੀ ਇਹਨਾਂ ਦੀ ਟਿਕਟ ਹੁੰਦੀ ਆ, ਉਹ ਟਿਕਟ ਲਓ ਤੇ ਅੰਦਰ ਆਓ। ਤੁਸੀਂ ਦੇਖ ਰਹੇ ਹੋ, ਇੰਨਾ ਕੁ ਦਿਖਾ ਕੇ ਪਰਦਾ ਬੰਦ ਕਰ ਦਿੱਤਾ ਗਿਆ ਤੇ ਹੁਣ ਭਾਈ ਆ ਜਾਓ ਤੁਸੀਂ, ਜਿਹੜਾ ਟਿਕਟ ਲੈ ਲਓ। ਪਰ ਇਹ ਵੀ ਜਿਹੜੇ ਸਾਹਮਣੇ ਲੋਕ ਖੜ੍ਹੇ ਨੇ, ਇਹ ਵੀ ਬੜੇ ਸਮਝਦਾਰ ਤੇ ਸਿਆਣੇ ਬਣਦੇ ਨੇ। ਇਹ ਹੁਣ ਇੱਥੋਂ ਹਟ ਕੇ ਦੂਜੇ ਪ੍ਰੋਗਰਾਮ 'ਚ ਜਾਣਗੇ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਆਰਕੈਸਟਰਾ ਪ੍ਰੋਗਰਾਮ, ਉਹ ਬੈਕ ਸਾਈਡ ਤੇ ਵੀ ਹੈਗਾ। ਤੇ ਹੁਣ ਸਾਰੇ ਇਹ ਉਧਰੋਂ ਉਧਰ ਚਲੇ ਜਾਣਗੇ। ਜਦੋਂ ਉਹਨਾਂ ਨੇ ਪਰਦਾ ਬੰਦ ਕਰਤਾ, ਫਿਰ ਇਹਨਾਂ ਦਾ ਪਰਦਾ ਖੋਲ੍ਹਣ ਦਾ ਟਾਈਮ ਆਜੂ, ਇੱਧਰ ਵਾਪਸ ਆ ਜਾਣਗੇ। ਤਾਂ ਦੋਸਤੋ, ਇਸ ਤਰ੍ਹਾਂ ਦੇ ਪ੍ਰੋਗਰਾਮ ਮੇਲਿਆਂ ਦੇ ਵਿੱਚ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ, ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਨੇ, ਕਿਉਂਕਿ ਦੋਸਤੋ, ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਵੀ ਧਰਮ ਦਾ ਮੇਲਾ ਹੋਵੇ, ਉੱਥੇ ਇੱਕ ਮਰਿਆਦਾ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਦੀ ਧਾਰਮਿਕ ਆਸਥਾ ਵੀ ਉਸ ਮੇਲੇ ਦੇ ਵਿੱਚ ਉਸ ਜਗ੍ਹਾ ਦੇ ਨਾਲ ਜੁੜੀ ਹੁੰਦੀ ਹੈ। ਸੋ ਇਸ ਤਰ੍ਹਾਂ ਜਿਹੜੀ ਆਸਥਾ ਭੰਗ ਹੁੰਦੀ ਹੈ। ਦੇਖ ਰਹੇ ਹੋ ਤੁਸੀਂ ਕਿਵੇਂ ਲੋਕ ਭੱਜ ਭੱਜ ਕੇ ਜਾ ਰਹੇ ਨੇ ਉਸ ਸਾਈਡ। ਤਾਂ ਦੋਸਤੋ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੇ ਜ਼ਰੂਰ ਕਰਨਾ।